ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਤੇ ਉਪਾਅ ਲੈ ਕੇ ਆਏ ਹਾਂ ਕਿ ਭਾਵੇਂ ਲੇਡੀ ਹੋਵੇ ਭਾਵੇਂ ਜੈਂਟਸ ਹੋਣ, ਉਹਨਾਂ ਦੀ ਖੱਬੀ ਜਾਂ ਫਿਰ ਸੱਜੀ ਅੱਖ ਫਟਕਦੀ ਏ ਤਾਂ ਅੱਖ ਫਟਕਣ ਤੇ ਸਾਨੂੰ ਕੀ ਸੰਕੇਤ ਮਿਲਦੇ ਨੇ, ਕਿ ਸੱਜੀ ਜਾਂ ਖੱਬੀ ਅੱਖ ਫਟਕਣ ਦੇ ਨਾਲ ਚੰਗਾ ਹੁੰਦਾ ਏ ਜਾਂ ਫਿਰ ਮਾੜਾ ਹੁੰਦਾ ਏ। ਕਹਿਣ ਦਾ ਭਾਵ ਇਹੀ ਏ ਕਿ ਜਦੋਂ ਸਾਡੀ ਭਾਵੇਂ ਤਾਂ ਖੱਬੀ ਅੱਖ ਲਗਾ ਲਓ ਭਾਵੇਂ ਸੱਜੀ, ਉਹ ਫੜਕਦੀ ਏ ਤੇ ਉਸ ਸਮੇਂ ਕੀ ਸਾਡੇ ਨਾਲ ਚੰਗਾ ਹੋਣ ਵਾਲਾ ਹੁੰਦਾ ਏ ਜਾਂ ਫਿਰ ਮਾੜਾ ਹੋਣ ਵਾਲਾ ਹੁੰਦਾ ਏ। ਤੇ ਜਾਂ ਫਿਰ ਜੇਕਰ ਸਾਡੀ ਸੱਜੀ ਜਾਂ ਖੱਬੀ ਅੱਖ ਫੜਕ ਰਹੀ ਏ ਤੇ ਅੱਖ ਫੜਕਣ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ? ਕਹਿਣ ਦਾ ਭਾਵ ਕਿ ਸਾਨੂੰ ਕੋਈ ਉਪਾਅ ਕਰਨਾ ਚਾਹੀਦਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਤੇ ਕਿਵੇਂ ਕਰਨਾ ਚਾਹੀਦਾ ਹੈ, ਤਾਂ ਜੋ ਕਿ ਜੇਕਰ ਅਸੀਂ ਉਪਾਅ ਕਰਦੇ ਹਾਂ ਤੇ ਸਾਡੇ ਨਾਲ ਕੁਝ ਬੁਰਾ ਹੋਣ ਦੀ ਬਜਾਏ ਸਭ ਕੁਝ ਚੰਗਾ ਚੰਗਾ ਹੀ ਹੋਵੇ। ਇਹ ਸਾਰੀ ਜਾਣਕਾਰੀ ਤੇ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸਾਂਝਾ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਆਪਣੇ ਸਰੀਰ ਦੇ ਸਾਰੇ ਹਿੱਸਿਆਂ ਦੇ ਵਿੱਚ ਹੀ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਹਲਚਲ ਹੁੰਦੀ ਰਹਿੰਦੀ ਹੈ, ਜਿਨ੍ਹਾਂ ਨੂੰ ਅਸੀਂ ਸਰੀਰ ਦੇ ਹਿੱਸਿਆਂ ਨੂੰ ਜਾਂ ਤਾਂ ਫੜਕਣਾ ਕਹਿੰਦੇ ਆ ਤੇ ਜਾਂ ਫਿਰ ਭੜਕਣਾ ਜਾਂ ਧੜਕਣਾ ਕਹਿ ਦਿੰਦੇ ਆ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਸਾਡੀਆਂ ਜਿਹੜੀਆਂ ਬਾਹਾਂ ਹੁੰਦੀਆਂ ਨੇ, ਮੋਢੇ ਹੁੰਦੇ ਨੇ ਤੇ ਪੇਟ ਦੇ ਵਿੱਚ ਵੀ ਕਈ ਵਾਰ ਤੁਸੀਂ ਵੀ ਨੋਟ ਕੀਤਾ ਹੋਣਾ ਏ ਕਿ ਸਾਡੇ ਸਰੀਰ ਦੇ ਇਹ ਹਿੱਸੇ ਅਕਸਰ ਹੀ ਫੜਕਦੇ ਰਹਿੰਦੇ ਨੇ। ਪਰ ਹੁੰਦਾ ਕੀ ਹੈ ਕਿ ਜਦੋਂ ਸਾਡੇ ਸਰੀਰ ਤੇ ਇਹਨਾਂ ਹਿੱਸਿਆਂ ਦੇ ਵਿੱਚ ਹਲਚਲ ਹੁੰਦੀ ਏ ਤੇ ਸਾਨੂੰ ਇਹਨਾਂ ਸਰੀਰ ਦੇ ਹਿੱਸਿਆਂ ਦੀ ਹਲਚਲ ਬਾਰੇ ਇੰਨਾ ਜ਼ਿਆਦਾ ਪਤਾ ਨਹੀਂ ਲੱਗਦਾ, ਤੇ ਜਦੋਂ ਸਾਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਦਾ ਤੇ ਇਹਨਾਂ ਹਿੱਸਿਆਂ ਨੂੰ ਅਸੀਂ ਮਹਿਸੂਸ ਵੀ ਨਹੀਂ ਕਰ ਪਾਉਂਦੇਗੇ। ਤੇ ਇਸ ਤੋਂ ਇਲਾਵਾ ਆਪਾਂ ਜੇਕਰ ਗੱਲ ਕਰੀਏ ਕਿ ਜੇਕਰ ਸਾਡੀ ਅੱਖ ਦੇ ਉੱਪਰਲੇ ਹਿੱਸੇ ਜਾਂ ਫਿਰ ਨੀਚੇ ਵਾਲੇ ਹਿੱਸੇ ਦੇ ਵਿੱਚ ਕੁਝ ਹਲਚਲ ਮਹਿਸੂਸ ਹੁੰਦੀ ਏ, ਕੋਈ ਚੀਜ਼ ਸਾਡੀ ਅੱਖ ਦੇ ਵਿੱਚ ਇਸ ਤਰ੍ਹਾਂ ਲੱਗਦਾ ਏ ਕਿ ਜਿਵੇਂ ਰੜਕ ਰਹੀ ਏ, ਤਾਂ ਉਸ ਨੂੰ ਕੀ ਅਸੀਂ ਕਹਿੰਦੇ ਹਾਂ ਕਿ ਸਾਡੀ ਅੱਖ ਏ ਜਿਹੜੀ ਉਹ ਫੜਕ ਰਹੀ ਏ। ਇਸੇ ਤਰੀਕੇ ਦੇ ਨਾਲ ਅੱਖ ਦੇ ਵਿੱਚ ਹੋ ਰਹੀ ਹਲਚਲ ਬਾਰੇ ਸਾਨੂੰ ਪਤਾ ਲੱਗਦਾ ਰਹਿੰਦਾ ਹੈ। ਫਿਰ ਕੀ ਹੁੰਦਾ ਏ ਕਿ ਜਿਹੜੇ ਵੀ ਮਨੁੱਖ ਨੂੰ ਜਿੰਨੀ ਕੁ ਵੀ ਜਾਣਕਾਰੀ ਹੁੰਦੀ ਹੈ ਇਸ ਚੀਜ਼ ਦੇ ਰਿਲੇਟਡ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਅੱਖ ਫੜਕਣ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਜੁੜੀਆਂ ਹੋਈਆਂ ਨੇ। ਕੁਝ ਲੋਕ ਤਾਂ ਇਸ ਨੂੰ ਚੰਗਾ ਸਮਝਦੇ ਨੇ ਤੇ ਕੁਝ ਲੋਕ ਮਾੜਾ ਸਮਝਦੇ ਨੇ। ਜਿਵੇਂ ਜਿਵੇਂ ਲੋਕਾਂ ਨੂੰ ਇਸ ਮੁਤਾਬਕ ਜਾਣਕਾਰੀ ਹੈ, ਉਸੇ ਤਰੀਕੇ ਦੇ ਨਾਲ ਹੀ ਉਹ ਇਸ ਸਰੀਰ ਦੇ ਅੰਗ ਦਾ ਫੜਕਣਾ ਸਹੀ ਜਾਂ ਗਲਤ ਸਮਝਦੇ ਨੇ। ਇਸੇ ਤਰੀਕੇ ਦੇ ਨਾਲ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਘਰ ਦੀ ਔਰਤ ਦੀ ਸੱਜੀ ਅੱਖ ਫੜਕਦੀ ਏ, ਸੱਜੀ ਅੱਖ ਫੜਕਣ ਦੇ ਨਾਲ ਤੇ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਹਾਨੀ ਨੁਕਸਾਨ ਹੋਣ ਵਾਲਾ ਹੁੰਦਾ ਏ, ਤੇ ਜਾਂ ਫਿਰ ਘਰ ਦੇ ਵਿੱਚ ਜੋ ਪਰਿਵਾਰਿਕ ਮੈਂਬਰ ਏ ਉਸ ਦੇ ਨਾਲ ਕੁਝ ਮਾੜਾ ਹੋ ਸਕਦਾ ਏ, ਤੇ ਜਾਂ ਫਿਰ ਕੀ ਏ ਕਿ ਜਿਸ ਵਿਅਕਤੀ ਦੀ, ਜਿਸ ਔਰਤ ਦੀ ਪਰਿਵਾਰਿਕ ਮੈਂਬਰ ਦੀ ਅੱਖ ਫੜਕ ਰਹੀ ਏ, ਉਸ ਦੇ ਨਾਲ ਵੀ ਕੁਝ ਬੁਰਾ ਹੋ ਸਕਦਾ ਹੈ, ਕੋਈ ਹਾਦਸਾ ਹੋ ਸਕਦਾ ਏ। ਕਈ ਲੋਕਾਂ ਦਾ ਤਾਂ ਇਹੀ ਕਹਿਣਾ ਹੁੰਦਾ ਹੈ। ਤੇ ਇਸ ਤੋਂ ਉਲਟ ਜੇਕਰ ਆਪਾਂ ਗੱਲ ਕਰੀਏ ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਔਰਤ ਦੀ ਖੱਬੀ ਅੱਖ ਫੜਕਦੀ ਏ ਤਾਂ ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਚੰਗੀ ਹੁੰਦੀ ਏ। ਉਹਨਾਂ ਦੇ ਕਹਿਣ ਦਾ ਭਾਵ ਏ ਕਿ ਉਹ ਸਾਨੂੰ ਸ਼ੁਭ ਸੰਕੇਤ ਦਿੰਦੀ ਏ ਕਿ ਸਾਡੇ ਘਰ ਦੇ ਵਿੱਚ ਕੁਝ ਚੰਗਾ ਹੋਣ ਵਾਲਾ ਏ, ਸਾਡੇ ਘਰ ਦੇ ਵਿੱਚ ਪੈਸਾ ਆਉਣ ਵਾਲਾ ਏ, ਜਾਂ ਫਿਰ ਸਾਨੂੰ ਆਪਣੇ ਘਰ ਦੇ ਵਿੱਚ ਕੋਈ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਏ। ਤਾਂ ਆਪਾਂ ਹੁਣ ਇਹ ਗੱਲ ਕਰਾਂਗੇ ਕਿ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਏ ਤੇ ਕਿੰਨੀ ਕੁ ਸੱਚਾਈ ਨਹੀਂ ਹੈਗੀ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਸੋ ਇਸੇ ਤਰੀਕੇ ਦੇ ਨਾਲ ਇਸ ਬਾਰੇ ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ, ਕਾਫੀ ਲੋਕਾਂ ਤੋਂ ਇਸ ਬਾਰੇ ਜਾਣਕਾਰੀ ਲਈ ਗਈ, ਇੱਥੇ ਤੱਕ ਕਿ ਕਾਫੀ ਡਾਕਟਰਾਂ ਤੋਂ ਵੀ ਇਸ ਬਾਰੇ ਜਾਣਕਾਰੀ ਲਈ ਅੱਖ ਦਾ ਫੜਕਣਾ ਕੀ ਸਹੀ ਹੁੰਦਾ ਏ ਜਾਂ ਗਲਤ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਇਹ ਸਾਰੀ ਜਾਣਕਾਰੀ ਪ੍ਰਾਪਤ ਇਕੱਠੀ ਕਰਨ ਤੋਂ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਦਾ ਏ ਕਿ ਸਾਡੇ ਸਰੀਰ ਦੇ ਜਿਹੜੇ ਵੀ ਹਿੱਸੇ ਫੜਕਦੇ ਹਨ, ਜ਼ਰੂਰੀ ਨਹੀਂ ਕਿ ਇਕੱਲੀ ਅੱਖ, ਹੋਰ ਵੀ ਸਰੀਰ ਦੇ ਜਿੰਨੇ ਵੀ ਹਿੱਸੇ ਫੜਕਦੇ ਨੇ, ਚਾਹੇ ਉਹ ਸਾਡਾ ਹੱਥ ਹੋਵੇ, ਚਾਹੇ ਸਾਡੀ ਬਾਂਹ ਫੜਕੇ ਤੇ ਜਾਂ ਫਿਰ ਸਾਡਾ ਪੇਟ ਹੋਵੇ ਤੇ ਇਸ ਤੋਂ ਇਲਾਵਾ ਜਾਂ ਫਿਰ ਸਾਡੀਆਂ ਅੱਖਾਂ ਦਾ ਹਿੱਸਾ ਹੋਵੇ। ਇਹ ਸਾਰੇ ਸਰੀਰ ਦੇ ਹਿੱਸਿਆਂ ਦੇ ਫੜਕਣ ਦਾ ਇਹੀ ਇੱਕ ਮੇਨ ਕਾਰਨ ਹੁੰਦਾ ਹੈ ਕਿ ਸਾਡੇ ਸਰੀਰ ਦੇ ਵਿੱਚ ਚੱਲ ਰਹੀਆਂ ਗਤੀਵਿਧੀਆਂ ਦੀ ਘਾਟ ਵਾਧ ਹੁੰਦੀ ਹੈ। ਤੇ ਇਸੇ ਤਰੀਕੇ ਦੇ ਨਾਲ ਜਦੋਂ ਸਾਡੇ ਸਰੀਰ ਦੇ ਅੰਦਰ ਕੁਝ ਇਸ ਤਰੀਕੇ ਦੀ ਹਲਚਲ ਹੁੰਦੀ ਹੈ ਤੇ ਸਾਨੂੰ ਬਾਹਰੀ ਰੂਪ ਦੇ ਵਿੱਚ ਇਸ ਤਰ੍ਹਾਂ ਫੜਕਣਾ ਹੀ ਮਹਿਸੂਸ ਹੁੰਦਾ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਸਰੀਰ ਦਾ ਇਹ ਹਿੱਸਾ ਫੜਕ ਰਿਹਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਸੋਚੀਏ ਕਿ ਇਹ ਚੰਗਾ ਹੁੰਦਾ ਏ ਜਾਂ ਮਾੜਾ ਹੁੰਦਾ ਏ, ਅਸੀਂ ਇਸ ਚੀਜ਼ ਨੂੰ ਵਹਿਮ ਦੇ ਵਿੱਚ ਪਾ ਲੈਂਦੇ ਹਾਂ, ਪਰ ਇਸ ਚੀਜ਼ ਦਾ ਸੰਬੰਧ ਕੁਝ ਵੀ ਚੰਗਾ ਜਾਂ ਮਾੜਾ ਹੋਣ ਦੇ ਨਾਲ ਨਹੀਂ ਹੁੰਦਾ। ਹੁੰਦਾ ਕੀ ਇਹ ਸਿਰਫ ਕਿ ਜੋ ਅਸੀਂ ਗੱਲ ਜਿਸ ਤਰੀਕੇ ਦੇ ਨਾਲ ਅਸੀਂ ਸੁਣ ਲੈਂਦੇ ਹਾਂ, ਉਸੇ ਮੁਤਾਬਕ ਹੀ ਗੱਲ ਸਾਡੇ ਦਿਮਾਗ ਦੇ ਵਿੱਚ ਬੈਠ ਜਾਂਦੀ ਹੈ। ਅਸੀਂ ਸੋਚਣ ਲੱਗ ਜਾਂਦੇ ਹਾਂ ਸੁਣੀ ਹੋਈ ਗੱਲ ਨੂੰ ਲੈ ਕੇ ਕਿ ਪਤਾ ਨਹੀਂ ਇਹ ਸਹੀ ਹੈ ਜਾਂ ਗਲਤ ਹੈ। ਜੇਕਰ ਗਲਤ ਹੈ ਤੇ ਉਹ ਆਪਾਂ ਦਿਮਾਗ ਤੇ ਇੰਨਾ ਜ਼ਿਆਦਾ ਡਿਪਰੈਸ਼ਨ ਪਾ ਲੈਂਦੇ ਹਾਂ ਕਿ ਗਲਤ ਸਾਡੇ ਘਰ ਦੇ ਵਿੱਚ ਪਤਾ ਨਹੀਂ ਹੁਣ ਕੀ ਹੋ ਜਾਵੇਗਾ ਜਾਂ ਫਿਰ ਕੀ ਹੋਣ ਵਾਲਾ ਹੈ। ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਨੈਗੇਟਿਵ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਸੇ ਤਰੀਕੇ ਦੇ ਨਾਲ ਜੇਕਰ ਸਾਨੂੰ ਇਹ ਕਹਿ ਦਿੰਦਾ ਹੈ ਕੋਈ ਕਿ ਸੱਜੀ ਅੱਖ ਜੇਕਰ ਫੜਕਦੀ ਏ ਤੇ ਉਸ ਦੇ ਨਾਲ ਕੁਝ ਮਾੜਾ ਹੁੰਦਾ ਏ ਜਾਂ ਕੁਝ ਮਾੜਾ ਹੋਣ ਵਾਲਾ ਹੁੰਦਾ ਏ, ਤਾਂ ਫਿਰ ਹੁੰਦਾ ਕੀ ਹੈ ਕਿ ਜੇਕਰ ਅਸੀਂ ਇਸ ਤਰੀਕੇ ਦੇ ਨਾਲ ਸੁਣ ਲਿਆ ਜਾਂ ਫਿਰ ਸਾਨੂੰ ਕਿਸੇ ਨੇ ਕਹਿ ਦਿੱਤਾ ਤੇ ਅਸੀਂ ਕੀ ਕਰਦੇ ਹਾਂ ਕਿ ਮਾੜਾ ਸੋਚਣਾ ਹੀ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਸਾਡੇ ਮਨ ਦੇ ਵਿੱਚ ਨੈਗੇਟਿਵਿਟੀ ਭਰੀ ਜਾਂਦੀ ਹੈ ਕਿ ਹੁਣ ਇਹੀ ਕੁਝ ਹੋ ਕੇ ਰਹੇਗਾ ਸਾਡੇ ਨਾਲ। ਪੋਜ਼ਿਟਿਵ ਸੰਕੇਤ ਸਾਡੇ ਮਨ ਦੇ ਵਿੱਚ ਆਉਂਦੇ ਹੀ ਨਹੀਂ। ਬਸ ਸਾਡੇ ਮਾਈਂਡ ਦੇ ਵਿੱਚ ਇੱਕ ਹੀ ਗੱਲ ਫਿੱਟ ਹੋ ਜਾਂਦੀ ਹੈ ਕਿ ਅੱਜ ਮੇਰੀ ਅੱਖ ਫੜਕ ਰਹੀ ਹੈ ਤੇ ਜ਼ਰੂਰ ਅੱਜ ਮੇਰੇ ਨਾਲ ਕੁਝ ਨਾ ਕੁਝ ਮਾੜਾ ਹੋਵੇਗਾ, ਕਿਉਂਕਿ ਇਸ ਅੱਖ ਦੇ ਫੜਕਣ ਦਾ ਸੰਕੇਤ ਮਾੜਾ ਹੀ ਮੰਨਿਆ ਜਾਂਦਾ ਹੈ। ਤੇ ਅਕਸਰ ਹੁੰਦਾ ਕੀ ਹੈ ਕਿ ਜੋ ਵੀ ਗੱਲਬਾਤ, ਜੋ ਵੀ ਮੈਸੇਜ ਅਸੀਂ ਆਪਣੇ ਮਨ ਨੂੰ ਦਿੰਨੇ ਆ, ਆਪਣੇ ਦਿਮਾਗ ਨੂੰ ਜੋ ਵੀ ਅਸੀਂ ਗੱਲ ਕਰਦੇ ਆ, ਦਿੰਨੇ ਆ ਮੈਸੇਜ ਆਪਣੇ ਦਿਮਾਗ ਨੂੰ, ਤਾਂ ਹੁੰਦਾ ਕੀ ਹੈ ਕਿ ਉਹੀ ਘਟਨਾਵਾਂ ਫਿਰ ਉਹੀ ਗੱਲਾਂ ਸਾਡੇ ਨਾਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਤਾਂ ਖਾਸ ਕਰਕੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਅਸੀਂ ਸੋਚਾਂਗੇ, ਵਿਚਾਰਾਂਗੇ ਤੇ ਸਭ ਕੁਝ ਸਾਡੇ ਨਾਲ ਉਸੇ ਤਰੀਕੇ ਦੇ ਨਾਲ ਹੀ ਹੋਵੇਗਾ। ਜੇਕਰ ਅਸੀਂ ਚੰਗਾ ਸੋਚਾਂਗੇ ਤਾਂ ਚੰਗਾ ਹੋਵੇਗਾ, ਜੇਕਰ ਅਸੀਂ ਮਾੜਾ ਸੋਚਾਂਗੇ ਤਾਂ ਮਾੜਾ ਹੀ ਹੋਵੇਗਾ।
ਕਿਉਂਕਿ ਹੁੰਦਾ ਕੀ ਹੈ ਕਿ ਉਸ ਚੀਜ਼ ਨੂੰ ਅਸੀਂ ਆਪਣੇ ਦਿਮਾਗ ਦੇ ਵਿੱਚ ਹੀ ਬਿਠਾ ਲੈਂਦੇ ਹਾਂ, ਫਿੱਟ ਕਰ ਲੈਂਦੇ ਹਾਂ ਆਪਣੇ ਦਿਮਾਗ ਦੇ ਵਿੱਚ ਕਿ ਅੱਜ ਸਾਡੇ ਨਾਲ ਜ਼ਰੂਰ ਕੁਝ ਮਾੜਾ ਹੋਵੇਗਾ, ਮਾੜਾ ਹੋਣ ਵਾਲਾ ਹੈ, ਕਿਉਂਕਿ ਸਾਡੀ ਸੱਜੀ ਜਾਂ ਖੱਬੀ ਅੱਖ ਫੜਕ ਰਹੀ ਹੈ। ਇਸੇ ਤਰੀਕੇ ਦੇ ਨਾਲ ਜਦੋਂ ਕੋਈ ਸਾਡੀ ਸੱਜੀ ਅੱਖ ਫੜਕਦੀ ਹੈ ਤਾਂ ਅਸੀਂ ਇਹ ਸੋਚਦੇ ਹਾਂ ਕਿ ਸਾਡੇ ਨਾਲ ਜ਼ਰੂਰ ਅੱਜ ਕੋਈ ਨਾ ਕੋਈ ਚੀਜ਼ ਮਾੜੀ ਹੋਵੇਗੀ, ਕੋਈ ਨਾ ਕੋਈ ਮਾੜਾ ਹੋਣ ਵਾਲਾ ਹੈ ਸਾਡੇ ਨਾਲ। ਬਸ ਅਸੀਂ ਕਰਦੇ ਕੀ ਹਾਂ ਕਿ ਉਸ ਹਰ ਇੱਕ ਨਿੱਕੀ ਨਿੱਕੀ ਗੱਲ ਨੂੰ ਅਸੀਂ ਨੋਟ ਕਰਦੇ ਹਾਂ, ਭਾਵੇਂ ਉਹ ਹਰ ਰੋਜ਼ ਸਾਡੇ ਨਾਲ ਉਹ ਗੱਲਾਂ, ਉਹ ਘਟਨਾਵਾਂ ਵਾਪਰਦੀਆਂ ਹੀ ਹੋਣ, ਪਰ ਉਸ ਸਮੇਂ ਆਪਾਂ ਕੀ ਕਰਦੇ ਹਾਂ ਕਿ ਉਹਨਾਂ ਚੀਜ਼ਾਂ ਨੂੰ ਨੋਟਿਸ ਹੀ ਨਹੀਂ ਕਰਦੇਗੇ। ਉਸ ਸਮੇਂ ਆਪਣਾ ਕੋਈ ਧਿਆਨ ਨਹੀਂ ਹੁੰਦਾ ਇਹਨਾਂ ਚੀਜ਼ਾਂ ਦੇ ਵੱਲ। ਪਰ ਜਿਸ ਸਮੇਂ ਸਾਡੀ ਮੰਨ ਲਓ ਕਿ ਸੱਜੀ ਜਾਂ ਖੱਬੀ ਅੱਖ ਫੜਕ ਜਾਂਦੀ ਏ, ਤਾਂ ਆਪਾਂ ਕੀ ਕਰਦੇ ਹਾਂ, ਨਿੱਕੀ ਤੋਂ ਲੈ ਕੇ ਵੱਡੀ ਤੋਂ ਵੱਡੀ ਗੱਲ ਦੇ ਤੱਕ ਅਸੀਂ ਸੋਚਣ ਲੱਗ ਜਾਂਦੇ ਹਾਂ। ਨਿੱਕੀ ਗੱਲ ਤੋਂ ਲੈ ਕੇ ਵੱਡੀ ਗੱਲ ਤੱਕ ਅਸੀਂ ਹਰ ਇੱਕ ਚੀਜ਼ ਨੂੰ ਨੋਟ ਕਰਨ ਲੱਗ ਜਾਂਦੇ ਹਾਂ ਕਿ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਨਾਲ ਕੀ ਕੀ ਹੋਇਆ। ਜੇਕਰ ਦਿਨ ਦੇ ਵਿੱਚ ਕੁਝ ਬੁਰਾ ਹੋ ਵੀ ਜਾਂਦਾ, ਅਕਸਰ ਨਾਰਮਲ ਵੀ ਆਪਣੇ ਘਰ ਦੇ ਵਿੱਚ ਕੁਝ ਨਾ ਕੁਝ ਕਦੇ ਬੁਰਾ ਹੋ ਜਾਂਦਾ ਹੈ, ਉਹ ਚੀਜ਼ ਨੂੰ ਅਸੀਂ ਨੋਟ ਨਹੀਂ ਕਰਦੇ। ਪਰ ਇਸ ਸਮੇਂ ਅਗਰ ਸਾਡੇ ਨਾਲ ਕੁਝ ਬੁਰਾ ਹੋ ਜਾਵੇ ਤਾਂ ਆਪਾਂ ਇਹੀ ਸੋਚਦੇ ਹਾਂ ਕਿ ਸਾਡੇ ਨਾਲ ਅੱਖ ਫੜਕਣ ਦੇ ਕਰਕੇ ਹੀ ਬੁਰਾ ਹੋਇਆ। ਫਿਰ ਅਸੀਂ ਕੀ ਕਰਦੇ ਹਾਂ ਕਿ ਉਹਨਾਂ ਗੱਲਾਂ ਨੂੰ ਸਾਡੀ ਜੋ ਅੱਖ ਫੜਕਦੀ, ਅੱਖ ਫੜਕਣ ਦੇ ਨਾਲ ਹੀ ਅਸੀਂ ਜੋੜ ਦਿੰਦੇ ਹਾਂ ਕਿ ਉਸ ਦੇ ਨਾਲ ਹੀ ਸਾਡੇ ਨਾਲ ਇਹ ਸਭ ਹੋਇਆ ਹੈ। ਤੋ ਇਸੇ ਤਰੀਕੇ ਦੇ ਨਾਲ ਕੋਈ ਵੀ ਅੱਖ ਦਾ ਫੜਕਣਾ, ਭਾਵੇਂ ਉਹ ਸੱਜੀ ਹੋਵੇ ਭਾਵੇਂ ਉਹ ਖੱਬੀ ਹੋਵੇ, ਉਸ ਦਾ ਚੰਗਾ ਜਾਂ ਮਾੜੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੰਬੰਧ ਨਹੀਂ ਹੁੰਦਾ। ਇਸ ਕਰਕੇ ਕੀ ਹੈ ਕਿ ਇਹ ਸਾਡੇ ਦਿਮਾਗ ਦੀ ਸੋਚ ਹੈ, ਜੋ ਗੱਲਾਂ ਹੁੰਦੀਆਂ ਨੇ ਉਹਨਾਂ ਨੂੰ ਅਸੀਂ ਕੀ ਕਰਦੇ ਹਾਂ ਕਿ ਸੱਚ ਮੰਨ ਲੈਂਦੇ ਹਾਂ, ਜੋ ਨਹੀਂ ਹੁੰਦੀਆਂ ਉਹਨਾਂ ਨੂੰ ਤਾਂ ਅਸੀਂ ਸੱਚ ਮੰਨ ਲੈਂਦੇ ਹਾਂ, ਜੋ ਹੁੰਦੀਆਂ ਨੇ ਉਹਨਾਂ ਨੂੰ ਅਸੀਂ ਸੱਚ ਨਹੀਂ ਮੰਨਦੇ। ਤੇ ਫਿਰ ਅਸੀਂ ਸਾਰਾ ਦਿਨ ਉਹੀ ਕੁਝ ਸੋਚਦੇ ਰਹਿੰਦੇ ਹਾਂ ਤੇ ਉਹੀ ਮੈਸੇਜ ਵਾਰ-ਵਾਰ ਆਪਣੇ ਮਨ ਤੇ ਦਿਮਾਗ ਨੂੰ ਦਿੰਦੇ ਰਹਿੰਦੇ ਹਾਂ, ਜਿਸ ਦਾ ਕੋਈ ਵੀ ਹੱਲ ਨਹੀਂ ਹੁੰਦਾ, ਜਿਸ ਚੀਜ਼ ਨੂੰ ਲੈ ਕੇ ਵਿਅਕਤੀ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ। ਇਸ ਕਰਕੇ ਜੇਕਰ ਸਾਡੀ ਸੱਜੀ ਜਾਂ ਖੱਬੀ ਅੱਖ ਫੜਕਦੀ ਏ, ਇਸ ਦੇ ਨਾਲ ਕਿਸੇ ਵੀ ਚੀਜ਼ ਦਾ ਕੋਈ ਸੰਬੰਧ ਨਹੀਂ ਹੁੰਦਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੀ ਜਿਹੀ ਜਾਣਕਾਰੀ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।